ਅੱਜ ਆਪਾਂ ਬਣਾਵਾਂਗੇ ਔਲੇ ਦਾ ਅਚਾਰ, ਬਹੁਤ ਹੀ ਟੇਸਟੀ, ਜਿਹੜਾ ਸਾਲ ਦੋ ਸਾਲ ਖਰਾਬ ਨਹੀਂ ਹੋਊਗਾ। ਉਹਦੇ ਲਈ ਲਵਾਂਗੇ ਆਪਾਂ ਸਾਫ ਸੁਥਰੇ ਔਲੇ। ਔਲੇ ਆਪਾਂ ਚੰਗੀ ਤਰ੍ਹਾਂ ਧੋ ਲਏ ਆ। ਖੁੱਲਾ ਪਾਣੀ ਲੈ ਕੇ ਉਹਦੇ ਵਿੱਚ ਔਲੇ ਉਬਾਲ ਲਵਾਂਗੇ ਜੀ। ਇੱਕ ਚਮਚ ਹਲਦੀ ਤੇ ਇੱਕ ਚਮਚ ਨੂਣ ਪਾ ਦੇਵਾਂਗੇ ਜੀ ਤੇ ਇਹਨਾਂ ਨੂੰ ਉਬਾਲ ਲਵਾਂਗੇ। ਹਲਦੀ ਨੂਣ ਪਾਉਣ ਨਾਲ ਕਲਰ ਵਧੀਆ ਜਾਂਦਾ, ਟੇਸਟ ਵਧੀਆ ਹੁੰਦਾ। ਉਸ ਤੋਂ ਬਾਅਦ ਇਹਦੀਆਂ ਕਲੀਆਂ ਆਪਾਂ ਤੋੜ ਲਵਾਂਗੇ। ਜਦੋਂ ਇਦਾਂ ਇਹ ਆਪਣੇ ਉਬਲ ਗਏ, ਪੰਜ ਸੱਤ ਮਿੰਟ ਇਹਨਾਂ ਨੂੰ ਉਬਾਲਣਾ ਹੈ, ਕਲੀਆਂ ਸਾਰੀਆਂ ਵੱਖ ਕਰ ਲਵਾਂਗੇ। ਖੜੇ ਮਸਾਲੇ ਲਵਾਂਗੇ, ਮੇਥੀ ਦਾਣਾ ਤਿੰਨ ਚਮਚ, ਦੋ ਚਮਚ ਜੀਰਾ, ਚਾਰ ਚਮਚ ਰਾਈ ਤੇ ਤਿੰਨ ਚਮਚ ਆਪਾਂ ਸੌਂਫ ਲਈਏ। ਇਹਨਾਂ ਨੂੰ ਪੀਸ ਲੈਣਾ ਹੈ ਸਾਰੇ ਮਸਾਲੇ।
ਉਸ ਤੋਂ ਬਾਅਦ ਸਰੋਂ ਦਾ ਤੇਲ ਗਰਮ ਕਰ ਲਵਾਂਗੇ ਜੀ।
ਗਰਮ ਕਰਨ ਤੋਂ ਬਾਅਦ ਗੈਸ ਬੰਦ ਕਰ ਦੇਣਾ। ਜਦੋਂ ਕੋਸਾ ਹੋ ਗਿਆ, ਉਸ ਟਾਈਮ ਤੇ ਦੋ ਚਮਚ ਹਲਦੀ ਤੇ ਇੱਕ ਚਮਚ ਦੇਗੀ ਮਿਰਚ, ਥੋੜੀ ਜੀ ਹਿੰਗ, ਸਵਾਦ ਅਨੁਸਾਰ ਨੂਣ ਪਾ ਦੇਵਾਂਗੇ। ਉਸ ਤੋਂ ਬਾਅਦ ਹਰੀਆਂ ਮਿਰਚਾਂ ਕੱਟ ਕੇ ਪਾਈਆਂ ਹੈ ਤੇ ਨਾਲ ਹੀ ਆਪਾਂ ਸਾਰੇ ਮਸਾਲੇ ਆ ਜਿਹੜੇ ਪਾ ਦੇਵਾਂਗੇ। ਕੋਸੇ ਕੋਸੇ ਦੇ ਵਿੱਚ ਰੋਸਟ ਹੋ ਜਾਣਗੇ। ਉਸ ਤੋਂ ਬਾਅਦ ਲਾਲ ਮਿਰਚ ਪਾਈ ਆਪਾਂ ਤੇ ਥੋੜੀ ਜਿਹੀ ਕਾਲੀ ਮਿਰਚ ਪਾਈ ਆ। ਔਲੇ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਟੇਸਟੀ ਔਲੇ ਦਾ ਅਚਾਰ ਬਣ ਕੇ ਤਿਆਰ ਆ ਜੀ।